ਆਪਾਂ ਸੂਟਾਂ ਦੀ ਗੱਲ ਕਰ ਰਹੇ ਸੀ, ਹਨਾ?
ਹੂੰ।
ਤੇ ਸੂਟਾਂ ਦੇ ਅਕੋਰਡਿੰਗ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਸੀਗੀ ਵੀ ਜਿਹੜਾ ਟੇਲਰ ਹੈ, ਦੇਖ ਲਓ, ਉਹ ਇੱਕ ਮੈਂ ਕਹਿੰਦੀ ਸਸਤੇ ਤੇ ਸਸਤੇ ਸੂਟ 'ਚ ਵੀ ਜਾਨ ਇਹੋ ਜਿਹੀ ਪਾ ਦਿੰਦਾ ਵੀ ਐਂ ਲੱਗਦਾ ਕਿ ਮੈਂ ਪਤਾ ਨਹੀਂ ਕਿੰਨਾ ਕੁ ਮਹਿੰਗਾ ਹੋਣਾ।
ਹਾਂਜੀ। ਦੇਖੋ ਕਲਾਕਾਰੀ ਉਹਦੀ।
ਹੈ ਨਾ? ਤੁਸੀਂ ਇਹ ਦੇਖ ਲਓ ਵੀ ਸੂਟਾਂ ਵਾਲੇ ਕਿੰਨੇ ਵਧੀਆ ਨਾ, ਸੀਣ ਵਾਲੇ ਜਿਹੜੇ।
ਪਾਣ ਵਾਲੇ, ਪਾਣ ਵਾਲੇ ਨਹੀਂ ਵਧੀਆ? ਅਸੀਂ ਪਾਣ ਪਾਣ ਵਾਲੇ ਉਹਨਾਂ ਤੋਂ ਵੀ ਵਧੀਆ।
ਪਾਉਣ ਵਾਲੇ ਤਾਂ ਵਧੀਆ ਏ, ਜੇ ਪਾਉਣ ਵਾਲੇ ਜੇ ਪਾਉਣ ਵਾਲੇ ਵਧੀਆ ਏ ਤਾਂ ਹੀ ਤਾਂ ਵਿਚਾਰੇ ਟੇਲਰਾਂ ਦਾ ਜਿਹੜਾ ਰੋਜੀ ਰੋਟੀ ਦਾ ਸਾਧਨ ਵਧੀਆ ਚੱਲਦਾ।
ਹਾਂ, ਦੇਖੋ ਵੇਚਣ ਵਾਲੇ ਵੀ ਵਧੀਆ, ਸੀਣ ਵਾਲੇ ਵੀ ਵਧੀਆ ਅਤੇ ਜਿਹੜੇ ਪਾਉਣ ਵਾਲੇ ਆ ਉਹ ਸਾਰਿਆਂ ਤੋਂ ਵਧੀਆ।
ਉਹ ਸਾਰਿਆਂ ਤੋਂ ਵਧੀਆ।
ਪਰ ਘਰ ਵਾਲਿਆਂ ਨੂੰ ਪੁੱਛ ਕੇ ਦੇਖੋ, ਜਿਹਨਾਂ ਨੇ ਪੈਸੇ ਦੇਣੇ ਆ।
ਅੱਛਾ, ਉਹਨਾਂ ਨੂੰ ਵੀ ਜਿਹੜੇ ਜਿਵੇਂ ਹੁਣ ਆਪਾਂ ਖੁਦ ਹਨਾ, ਆਪਣੀ ਇਨਕਮ ਸੋਰਸ ਹੁੰਦੀ ਆ, ਆਪਾਂ ਖੁਦ ਕਮਾਈ ਕਰਦੇ ਹਾਂ, ਹਨਾ?
ਜੀ।
ਤੇ ਮੈਨੂੰ ਨਾ ਮਤਲਬ ਜਿਵੇਂ ਮੇਰੀ ਆਦਤ ਆ ਵੀ ਥੋੜ੍ਹੇ ਬਹੁਤੇ ਸੂਟ ਸਵਾ ਲੈਂਦੀ ਹਾਂ ਨਾ ਮਹੀਨੇ ਕੁ 'ਚ, ਤੇ ਮੇਰੇ ਮੰਮੀ ਮੈਨੂੰ ਬਹੁਤ ਡਾਂਟਦੇ ਨੇ, ਤੂੰ ਹੁਣ ਮਹੀਨੇ ਬਾਅਦ ਕਹਿਣਾ ਤੂੰ ਕੱਪੜੇ ਨਾ ਲੈਣ ਚਲੇ ਜਾਈ ਹੁਣ ਕੱਪੜੇ ਨਾ, ਪਰ ਮੇਰੇ ਤੋਂ ਇੱਕ ਅੱਧਾ ਸੂਟ ਲੈ ਹੀ ਹੋ ਜਾਂਦਾ ਏ। ਦੋ ਸੂਟ ਜੇ ਟੇਲਰ ਕੋਲੋਂ ਚੱਕੂੰਗੀ ਤਾਂ ਦੋ ਪਏ ਹੀ ਹੁੰਦੇ ਉਹਦੇ ਕੋਲ, ਹਨਾ?
ਤੇ ਵਧੀਆ। ਨਾ ਨਾ ਵਧੀਆ ਗੱਲ ਹੈ।
ਤੇ ਉਸ ਟਾਈਮ ਜਦੋਂ ਪੈਸੇ ਦੇਣੇ ਹੁੰਦੇ ਨਾ, ਹਾਏ ਸੋਚਦੀ, ਹਾਏ ਇੰਨੇ ਪੈਸੇ ਬਣ ਗਏ, ਇੰਨੇ ਪੈਸੇ ਬਣ ਗਏ।
ਅੱਛਾ, ਐਡਾ ਵੀ ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ, ਤੁਸੀਂ ਤਾਂ ਉਹ ਗੱਲ ਕਰਤੀ। ਤੇ
ਪਰ ਫਿਰ ਜਦੋਂ ਸੂਟ ਪਾਉਂਦੇ ਉਹ ਪੈਸੇ ਪੂਸਿਆਂ ਦੀ ਜਿਹੜੀ ਟੈਨਸ਼ਨ ਦੂਰ ਚਲੇ ਜਾਂਦੀ ਵੀ ਹਾਂ ਬਈ ਇਹ ਸੂਟ ਸਿਲ ਕੇ ਦਿੱਤਾ ਨਾ।
ਦੇਖੋ ਜਦੋਂ ਜਦੋਂ ਸੂਟ ਪਾ ਕੇ ਜਦੋਂ ਸੂਟ ਪਾ ਕੇ ਨਿਕਲਦੇ ਆ, ਤਾਰੀਫ ਹੋ ਜਾਂਦੀ ਹੈ। ਪਹਿਲਾਂ ਤਾਂ ਘਰ ਵਾਲਾ ਹੀ ਤਾਰੀਫ ਕਰਦਾ ਹੋਣਾ, ਬਾਕੀ ਤਾਂ ਚਲੋ ਬਾਅਦ ਦੀਆਂ ਗੱਲਾਂ।
ਬਿਲਕੁਲ ਬਿਲਕੁਲ।
ਅਤੇ ਮੈਂ ਕਹਿੰਦੀ ਫਿਰ ਉਹ ਪੈਸੇ ਵਸੂਲ ਹੋ ਜਾਂਦੇ ਆ।
ਸਹੀ ਗੱਲ ਹੈ।
ਕਿ ਨਹੀਂ?
ਬਿਲਕੁਲ ਬਿਲਕੁਲ ਬਿਲਕੁਲ।
ਫਿਰ ਨਹੀਂ ਉਹ ਰੜਕਦੇ ਪੈਸੇ ਖਰਚੇ ਹੋਏ।
ਬਿਲਕੁਲ।
ਅਤੇ ਫਿਰ ਤਾਂ ਵਧੀਆ ਲੱਗਦਾ। ਦੇਖੋ ਸ਼ੌਂਕ ਦੀ ਗੱਲ ਮੈਂ ਤੁਹਾਨੂੰ ਦੱਸਦੀ ਸੀ ਨਾ, ਪਰਸੋਂ ਚੌਥੇ ਦੀ ਗੱਲ ਹੈ। ਬੇਟੀ ਕਹਿੰਦੀ ਮੰਮਾ ਫਿਲਮ ਦੇਖ ਕੇ ਆਉਣੀ, ਫਿਲਮ ਦਿਖਾ ਲਿਆਓ। ਚਲੋ ਮੈਂ ਆਪਣੇ ਸਹੇਲੀ ਨੂੰ ਫੋਨ ਕੀਤਾ, ਨਾਲ ਉਹਦੇ ਬੱਚੇ ਹੋ ਗਏ, ਮੇਰੀ ਬੇਟੀ ਹੋ ਗਈ, ਅਸੀਂ ਚਲੇ ਗਏ ਥੀਏਟਰ ਆਪਣੇ ਰੋਪੜ ਕਲਿਆਣ 'ਚ।
ਜੀ।
ਜਦੋਂ ਉੱਥੇ ਗਏ ਨਾ, ਥੀਏਟਰ ਪੂਰਾ ਖਾਲੀ ਪਿਆ।
ਉੱਥੇ ਤਕਰੀਬਨ ਘੱਟ ਹੀ ਹੁੰਦੇ ਆ।
ਤਿੰਨ ਜਣੇ ਉਹ ਹੋ ਗਏ, ਦੋ ਜਣੇ ਅਸੀਂ ਹੋ ਗਏ ਪੰਜ, ਇੱਕ ਹਸਬੈਂਡ ਵਾਈਫ ਬੈਠੇ ਸੀਗੇ ਸੱਤ, ਅਤੇ ਇੱਕ ਅੰਕਲ ਬੈਠੇ ਸੀ ਪਿੱਛੇ ਇਕੱਲੇ। ਬੜੇ ਪਰਸਨੈਲਿਟੀ ਬਜ਼ੁਰਗ, ਚਿੱਟੀ ਦਾੜ੍ਹੀ ਉਹਨਾਂ ਦੀ, ਚਿੱਟੀ ਉਹਨਾਂ ਨੇ ਪੱਗ ਬੰਨੀ ਹੋਈ, ਅਤੇ ਉਹ ਆਪਣਾ ਫਿਲਮ ਦੇਖ ਰਹੇ ਸਭ ਤੋਂ ਲਾਸਟ 'ਚ ਬੈਠੇ।
ਅੱਛਾ। ਦੇਖ ਲਓ, ਇੰਜੋਏ ਕਰਨ ਆਏ ਸੀ।
ਉਹ ਬਹੁਤ ਸੋਹਣੇ, ਮਤਲਬ ਬਹੁਤ ਚੰਗੇ ਲੱਗੇ ਬੈਠੇ, ਸੋਹਣੇ ਲੱਗਣ। ਮੇਰੀ ਬੇਟੀ ਨਾ ਬਾਰ ਬਾਰ ਉਹਨਾਂ ਵੱਲ ਦੇਖੀ ਜਾਵੇ, ਉੱਠ ਉੱਠ ਕੇ ਨਾ ਪਿੱਛੇ ਨੂੰ ਦੇਖਿਆ ਕਰੇ। ਮੈਂ ਕਿਹਾ ਤੂੰ ਕੀ ਦੇਖਦੀ? ਕਹਿੰਦੀ ਮੰਮਾ ਉਹ ਪਿੱਛੇ ਦੇਖੋ, ਮੈਨੂੰ ਤਾਂ ਅੰਕਲ ਹੀ ਬਹੁਤ ਸੋਹਣੇ ਲੱਗ ਰਹੇ ਆ। ਕਹਿੰਦੀ ਦੇਖੋ ਕਿੰਨਾ ਇੰਜੋਏ ਕਰ ਰਹੇ ਆ, ਹੈ ਨਾ ਵੀ ਇੰਜੋਏ ਕਰ ਰਹੇ ਆ ਇਕੱਲੇ ਬੈਠੇ।
ਬਿਲਕੁਲ ਬਿਲਕੁਲ।
ਨਹੀਂ ਆਪਾਂ ਕਹਿ ਦਿੰਦੇ, ਆਪਾਂ ਕਿਤੇ ਵੀ ਜਾਣਾ ਹੁੰਦਾ ਆਪਾਂ ਪਹਿਲਾਂ ਸਾਥ ਭਾਲਦੇ ਹਾਂ।
ਬਿਲਕੁਲ।
ਹੁਣ ਮੈਂ ਕਿਤੇ ਜਾਣਾ ਹੁੰਦਾ, ਮੈਂ ਮੇਰੀ ਬੇਟੀ ਮੈਨੂੰ ਕਹੂੰਗੀ, ਮੈਂ ਪਹਿਲਾਂ ਆਪਣੀ ਸਹੇਲੀਆਂ ਨੂੰ ਫੋਨ ਕਰੂੰਗੀ ਤੁਸੀਂ ਜਾਣਾ, ਚੱਲੋ ਵੀ ਮੈਂ ਬੇਟੀ ਨੂੰ ਲੈ ਕੇ ਜਾਣਾ, ਵੀ ਸਾਥ ਲੱਭਦੇ ਆਪਾਂ।
ਜੀ ਜੀ।
ਉਹ ਇਕੱਲੇ ਹੀ ਬੜੇ ਸੋਹਣੇ ਆਪਣੇ ਸਾਥ ਨਾਲ ਹੀ ਦੇਖੋ ਇੰਜੋਏ ਕਰ ਰਹੇ ਆ, ਦੇਖ ਰਹੇ ਆ, ਖੁਸ਼ ਹੋ ਰਹੇ ਆ, ਖਾ ਰਹੇ ਆ ਉਹ।
ਬਿਲਕੁਲ। ਦੇਖ ਲਓ।
ਇੰਟਰਵਲ 'ਚ ਬੇਟੀ ਮੇਰੀ ਉਹਨਾਂ ਨੂੰ ਦੇਖ ਕੇ ਖੁਸ਼ ਹੋ ਰਹੀ ਹੈ। ਅਤੇ ਮੈਨੂੰ ਵੀ ਚੰਗਾ ਲੱਗਿਆ। ਮੈਂ ਕਿਹਾ ਦੇਖੋ ਇਹ ਇਹ ਜ਼ਿੰਦਗੀ ਜਿਉਣ ਦਾ ਇੱਕ ਢੰਗ ਹੈ, ਸਲੀਕਾ ਹੈ, ਵੀ ਜੇ ਘਰ ਨਹੀਂ ਸਮਾਂ ਪਾਸ ਹੋ ਰਿਹਾ ਜਾਂ ਕੋਈ ਵੀ ਹੈ, ਤਾਂ ਉਹ ਆਪਣੇ ਢੰਗ ਨਾਲ ਜਿਹਦੇ 'ਚ ਉਹਨਾਂ ਨੂੰ ਖੁਸ਼ੀ ਮਿਲ ਰਹੀ ਹੈ, ਉਹ ਆਪਣੇ ਢੰਗ ਨਾਲ ਇੰਜੋਏ ਕਰ ਰਹੇ ਆ।
ਬਿਲਕੁਲ ਬਿਲਕੁਲ। ਬਿਲਕੁਲ। ਦੇਖੋ, ਮਨ ਖੁਸ਼ ਕਰਨਾ ਚਾਹੀਦਾ ਹੈ। ਦੁੱਖ ਤਕਲੀਫ ਹਰ ਇੱਕ ਦੀ ਜ਼ਿੰਦਗੀ 'ਚ ਹੁੰਦੇ ਆ। ਜੇ ਆਪਾਂ ਉਹਨਾਂ ਚੀਜ਼ਾਂ ਬਾਰੇ ਸੋਚੀ ਜਾਵਾਂਗੇ ਤਾਂ ਆਪਾਂ ਉਨਾ ਹੀ ਨਾ ਆਪਣੇ ਆਪ ਨੂੰ ਆਪਾਂ ਨੈਗੇਟਿਵਿਟੀ ਵੱਲ ਲੈ ਕੇ ਜਾਂਦੇ ਆ।
ਜੀ। ਦੇਖੋ ਦੁੱਖ ਤਕਲੀਫ ਦੀ ਮੈਂ ਗੱਲ ਤੁਹਾਨੂੰ ਤੁਸੀਂ ਮੈਨੂੰ ਹੁਣ ਕਰ ਰਹੇ ਆ, ਮੇਰੇ ਖਿਆਲ 'ਚ ਤਾਂ ਨਹੀਂ ਹੈ ਵੀ ਕੋਈ ਬੰਦਾ ਇੱਦਾਂ ਦਾ ਹੋਵੇ ਵੀ ਜਿਹਦੀ ਜ਼ਿੰਦਗੀ ਸੁੱਖਾਂ ਦੀ, ਫੁੱਲਾਂ ਦੀ ਸੇਜ ਹੋਵੇ ਕਹਿੰਦੇ।
ਬਿਲਕੁਲ। ਅੱਛਾ, ਜਿਹਦੇ ਕੋਲ ਪੈਸਾ ਹੋਏ ਉਹ ਵੀ ਦੁਖੀ ਹੈ, ਜਿਹਦੇ ਕੋਲ ਨਹੀਂ ਹੈ ਉਹ ਵੀ ਦੁਖੀ ਹੈ।
ਹਾਂ,
ਜੇ ਮੈਂ ਕਹਿੰਦੀ ਨਾ ਜਿਹੜੇ ਬਿਲਕੁਲ ਬਿਲਕੁਲ ਨੋਰਮਲ,
ਜਿਹਦੇ ਕੋਲ ਹੈਗਾ ਮੈਡਮ ਉਹਨੂੰ, ਜਿਹਦੇ ਕੋਲ ਹੈਗਾ ਨਾ ਉਹਨੂੰ ਟੈਨਸ਼ਨ ਆ ਵੀ ਚਲੇ ਨਾ ਜਾਵੇ।
ਹਾਂ ਬਿਲਕੁਲ, ਜਿਹੜਾ ਨੋਰਮਲ ਤੋਂ ਨੋਰਮਲ ਫੈਮਿਲੀ ਜਿਹਦੇ ਕੋਲ ਕੁਝ ਵੀ ਨਹੀਂ ਹੈਗਾ, ਮੈਂ ਕਹਿੰਦੀ ਉਹ ਦੋ ਡੰਗ ਦੀ ਰੋਟੀ ਖਾ ਕੇ ਉਹ ਕਹਿ ਦਿੰਦਾ ਮੈਨੂੰ ਉਹ ਮਿਲ ਗਈ ਨਾ, ਉਹ ਬਹੁਤ ਵਧੀਆ ਨੀਂਦ ਸੌਂਦਾ ਹੈ।
ਉਹੀ ਮੈਡਮ ਸੰਤੁਸ਼ਟੀ ਹੈ।
ਬਿਲਕੁਲ।
ਅਤੇ ਮੈਂ ਉਹੀ ਕਹਿੰਦੀ ਨਾ ਵੀ ਜਿਹਦੇ ਕੋਲ ਹੈਗਾ ਉਹਨੂੰ ਉਂਝ ਫਿਕਰ ਹੁੰਦੀ ਹੈ।
ਸਹੀ ਗੱਲ ਹੈ।
ਅਤੇ ਚਲੋ।
ਮੈਂ ਕਹਿੰਦੀ ਪਰਮਾਤਮਾ ਦਵੇ ਸਭ ਨੂੰ ਬਰਾਬਰ ਦਵੇ, ਦਵੇ ਥੋੜਾ ਥੋੜਾ, ਹੈ ਨਾ।
ਹਾਂ, ਨਹੀਂ ਮੈਂ ਤਾਂ ਤੁਸੀਂ ਕਹਿੰਦੇ ਬਰਾਬਰ ਦਾ ਵੀ, ਮੈਂ ਤਾਂ ਕਈ ਵਾਰ ਇਹ ਕਹਿੰਦੀ ਹੁੰਦੀ ਵੀ ਹੇ ਰੱਬਾ, ਜਿੰਨੇ ਵੀ ਮੇਰੇ ਭੈਣ ਭਰਾ ਏ, ਜਿੰਨੇ ਵੀ ਸਾਡੇ ਰਿਸ਼ਤੇਦਾਰ ਹੈ, ਉਹ ਸਾਰਿਆਂ ਕੋਲ ਮੇਰੇ ਤੋਂ ਵੱਧ ਹੀ ਹੋਵੇ, ਸਾਡੇ ਕੋਲੋਂ ਵੱਧ ਹੋਵੇ, ਬਹੁਤ ਗੁਣਾ ਵੱਧ ਹੋਵੇ, ਤਾਂ ਕਿ ਸਾਨੂੰ ਫਿਕਰ ਨਾ ਹੋਵੇ।
ਸਹੀ ਗੱਲ ਹੈ।
ਦੇਖੋ ਮੈਡਮ, ਜੇ ਸਾਡੇ ਰਿਸ਼ਤੇਦਾਰ ਜਾਂ ਭੈਣ ਭਰਾ ਉਹ ਦੁਖੀ ਹੋਣਗੇ, ਉਹ ਉਹਨਾਂ ਦਾ ਹੱਥ ਤੰਗ ਹੋਊਗਾ, ਉਹ ਵੀ ਸਾਨੂੰ ਝੱਲਣਾ ਪੈਣਾ ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਕਹਿੰਦੇ ਵੀ ਸਾਨੂੰ ਦੁੱਖ ਹੋਊਗਾ ਵੀ ਉਹ ਪਰੇਸ਼ਾਨ ਹੈ। ਅਸੀਂ ਇੱਦਾਂ ਥੋੜ੍ਹੀ ਵੀ ਸਾਡਾ ਭੈਣ ਭਰਾ ਭੁੱਖਾ ਬੈਠਾ ਅਤੇ ਅਸੀਂ ਰੱਜ ਕੇ ਖਾ ਲਈਏ, ਇੱਦਾਂ ਨਹੀਂ ਹੁੰਦਾ।
ਉਹ ਤਾਂ ਹੈ।
ਮੈਂ ਇਹ ਸੋਚਦੀ ਹੁੰਦੀ ਵੀ ਹੇ ਰੱਬਾ, ਜਿੰਨਾ ਕੁ ਤੂੰ ਸਾਨੂੰ ਦੇ ਰਿਹਾ ਨਾ, ਉਹ ਤੋਂ ਦੁੱਗਣਾ ਤਿੱਗਣਾ, ਮੈਂ ਹਮੇਸ਼ਾ ਇਹ ਕਹਿੰਦੀ ਦੁੱਗਣਾ ਤਿੱਗਣਾ ਕਈ ਗੁਣਾ ਵੱਧ ਅਮੀਰ ਬਣਾ ਉਹਨਾਂ ਨੂੰ, ਵੀ ਉਹਨਾਂ ਕੋਲ ਬਹੁਤ ਜ਼ਿਆਦਾ ਹੋਵੇ ਤਾਂ ਕਿ ਉਹ ਸਾਡੇ ਵੱਲ ਨਾ ਦੇਖਣ ਅਤੇ ਸਾਨੂੰ ਉਹਨਾਂ ਦੀ ਫਿਕਰ ਨਾ ਹੋਵੇ।
ਆਪਾਂ ਤਾਂ ਹਾਂ ਇਹ ਗੱਲ ਦੀ ਅਰਦਾਸ ਜ਼ਰੂਰ ਕਰਦੇ ਕਿ ਸਰਬੱਤ ਦਾ ਭਲਾ ਹੋਵੇ। ਬਿਲਕੁਲ
ਬਸ ਮੈਂ ਇਹ ਗੱਲ ਜ਼ਰੂਰ ਕਹਿੰਦੀ ਹੁੰਦੀ।
ਬਿਲਕੁਲ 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 ਬਿਲਕੁਲ।
ਅਤੇ।
ਕੱਟ ਦੋ।